ਸ਼ਾਇਦ ਦੇਖਣ ਵਾਲਿਆਂ ਨੂੰ ਲੱਗਦਾ ਹੋਵੇਗਾ ਕਿ ਇਹ ਮਰਦ ਕਮਿਸ਼ਨ ਬੰਨਣਾ ਮਰਦ ਦੇ ਹੱਕ ਵਿੱਚ ਬੋਲਣਾ ਸ਼ਾਇਦ ਕੋਈ ਕਿਸੇ ਤਰ੍ਹਾਂ ਦੀ ਰਾਜਨੀਤੀ ਹੈ ਨਹੀਂ ਦੋਸਤੋ ਅਜਿਆ ਕੁਝ ਵੀ ਨਹੀਂ ਹੈ ਇਹ ਤਾਂ ਉਹਨਾਂ ਮਰਦਾਂ ਦੇ ਆਵਾਜ਼ ਹੈ ਉਹਨਾਂ ਘਰਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ ਜਿੱਥੇ ਮਰਦ ਬੁਰੀ ਤਰ੍ਹਾਂ ਪੇਸ ਰਹੇ ਹਨ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ 10 ਅਪ੍ਰੈਲ ਨੂੰ ਜੋ ਜਨਤਾ ਮੰਤਰ ਵਿਖੇ ਮਰਦ ਤੇ ਕਿਸਨ ਤੇ ਪ੍ਰੋਗਰਾਮ ਹੋਣ ਜਾ ਰਿਹਾ ਹੈ ਸਵੇਰੇ 10 ਵਜੇ ਤਾਂ ਜੋ ਵੀ ਪੈਣਾ ਵੀਰ ਹਮ ਹਮਾ ਕੇ ਉੱਤੇ ਪਹੁੰਚ ਸਕਦੇ ਆ ਪਹੁੰਚੀਏ ਤਾਂ ਜੋ ਅਸੀਂ ਮਰਦਾਂ ਦੇ ਹੱਕਾਂ ਦੀ ਰਾਖੀ ਕਰ ਸਕੀਏ ਸਾਡਾ ਇਹ ਸਭਾ ਹੀ ਫਰਜ਼ ਬਣਦਾ ਹੈ ਕਿ ਜਦੋਂ ਅਜਿਹੇ ਮੁੱਦੇ ਸਾਡੇ ਸਾਹਮਣੇ ਆਉਂਦੇ ਹਨ ਤਾਂ ਅਸੀਂ ਸਾਰੇ ਰਲ ਕੇ ਵਿਚਾਰ ਕਰੀਏ ਇਹ ਕਿਸੇ ਇੱਕ ਕੱਲੇ ਦੇ ਕਰਨ ਦਾ ਕੰਮ ਨਹੀਂ ਹੈ ਸਭ ਦੇ ਉਪਰਾਲੇ ਨਾਲ ਹੀ ਅਜੇ ਹਾਇ ਕੰਮ ਨਿਪਰੇ ਚੜਦੇ ਹਨ ਸੋ 19 April ਨੂੰ ਸਵੇਰੇ 10 ਵਜੇ ਜੰਤਰ ਮੰਤਰ ਕੋਲ ਮਾਰਗ ਮਿਸ਼ਨ ਦੇ ਹੱਥ ਵਿੱਚ ਇਕੱਠੇ ਹੋਈਏ ਅਤੇ ਮਰਦਾਂ ਨੂੰ ਨਿਆਂ ਦਿਵਾ ਸਕੀਏ ਆਪਾਂ ਸਭ ਜਾਣਦੇ ਆਪਾਂ ਕਹਿੰਦੇ ਸੀ ਪਹਿਲਾਂ ਬੇਟੀ ਬਚਾਓ ਤੇ ਬੇਟੀ ਪੜਾਓ ਹੁਣ ਆਪ ਕਹਿੰਨੇ ਆ ਕਿ ਬੇਟਾ ਬਚਾਓ ਤੇ ਸਮਾਜ ਬਚਾਓ ਜਾਂ ਬੇਟਾ ਬਚਾਓ ਤਾਂ ਦੇਸ਼ ਬਚਾਓ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਔਰਤਾਂ ਦੇ ਹੱਕ ਵਿੱਚ ਲਿਖਦੇ ਲਿਖਦੇ ਅਸੀਂ ਕਿਤੇ ਤੋਂ ਹੀ ਗਲਤੀ ਤਾਂ ਨਹੀਂ ਕਰ ਰਹੇ ਕਿਉਂਕਿ ਜਿਹੜੇ ਮਰਦਾ ਹੈ ਸ਼ਾਇਦ ਕਿਤੇ ਅੰਦੋਲੇ ਹੋ ਰਹੇ ਹਨ ਦੋਸਤੋ ਮੈਂ ਪਰਮਜੀਤ ਕਰਤਮਨੀ ਕਾਫੀ ਸਮਾਂ ਅਧਿਆਪਕ ਦੇ ਕਿਤੇ ਵਜੋਂ ਸੇਵਾ ਕਰਦੀ ਰਹੀ ਹਾਂ ਤੇ ਮੈਂ ਹੁਣ ਆਪਣੇ ਇੱਕ ਸਕੂਲ ਵਿੱਚੋ ਐਜ਼ ਜਨਰਲ ਸਕੱਤਰ ਕੰਮ ਕਰ ਰਹੀ ਹਾਂ ਬੱਚੇ ਤੇ ਬੱਚੀਆਂ ਨਾਲ ਮੇਰਾ ਵਾ ਵਾਸਤਾ ਕਾਫੀ ਲੰਮੇ ਸਮੇਂ ਤੋਂ ਹੈ ਕਾਫੀ ਸਮੇਂ ਪਹਿਲਾਂ ਮੈਂ ਆਰਤਾਂ ਦੇ ਹੱਕ ਵਿੱਚ ਕਵਿਤਾ ਕਹਾਣੀ ਗੀਤ ਲਿਖਿਆ ਕਰਦੀ ਸੀ ਕਿਉਂਕਿ ਉਸ ਵੇਲੇ ਉਹ ਹੀ ਸਮੇਂ ਦੀ ਮੰਗ ਸੀ ਇਹ ਨਹੀਂ ਮੈਂ ਕਹਿੰਦੀ ਕਿ ਹੁਣ ਲੜਕੀਆਂ ਉੱਪਰ ਤਸ਼ੱਦਦ ਬਿਲਕੁਲ ਬੰਦ ਹੋ ਗਏ ਹਨ ਹਾਂ ਕੁਝ ਏਰੀਆ ਜਿੱਥੇ ਦਿੱਦਾ ਦਾ ਪਸਾਰਾ ਨਹੀਂ ਹੈ ਲੋਕ ਰੂੜੀਵਾਦੀ ਹਨ ਉਹ ਸ਼ਾਇਦ ਹਜੇ ਵੀ ਲੜਕੀਆਂ ਉੱਪਰ ਜ਼ੁਲਮ ਕਰਦੇ ਹੋਣਗੇ ਪਰ ਅਸੀਂ 85% ਸੋਚ ਵਿੱਚ ਸਮਾਜ ਦੀ ਸੋਚ ਵਿੱਚ ਲੋਕਾਂ ਦੀ ਸੋਚ ਵਿੱਚ ਬਦਲਾਅ ਆ ਗਿਆ ਹੈ ਹੁਣ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਔਰਤਾਂ ਦੇ ਹੱਕ ਵਿੱਚ ਲਿਖਦੇ ਲਿਖਦੇ ਅਸੀਂ ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ ਕਿਉਂਕਿ ਜਿਹੜੇ ਮਰਦਾ ਹੈ ਸ਼ਾਇਦ ਕਿਤੇ ਅੰਗੋਲੇ ਹੋ ਰਹੇ ਹਨ ਉਹਨਾਂ ਦੇ ਹੱਕ ਮਾਰੇ ਜਾ ਰਹੇ ਹਨ ਲੜਕੀਆਂ ਆਪਣੇ ਹੱਕਾਂ ਲਈ ਲੜਦੀਆਂ ਲੜਦੀਆਂ ਬਹੁਤ ਆਗਾ ਨਿਕਲ ਗਈਆਂ ਹਨ ਮਹਿਲਾ ਕਮਿਸ਼ਨ ਲਈ ਬਣਾਏ ਗਏ ਜੋ ਕਾਨੂੰਨ ਸਾਹਮਣੇ ਉਹਨਾਂ ਦੀ ਦੁਰਵਰਤੋਂ ਹੋਣ ਲੱਗ ਪਈ ਹੈ ਲੜਕੀਆਂ ਨੂੰ ਗਮਰਾਹ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਝੂਠੇ ਕੇਸਾਂ ਵਿੱਚ ਫਸਾਇਆ ਜਾ ਰਿਹਾ ਹੈ ਤਾਂ ਅਜੇ ਆ ਦੇਖਦੇ ਹੋਏ ਆਸ-ਪਾਸ ਅਸੀਂ ਦੇਖਦੀ ਹਾਂ ਕਿ ਲੜਕੇ ਤਾਂ ਸ਼ਾਦੀ ਕਰਨ ਤੋਂ ਡਰ ਰਹੇ ਹਨ ਕਦੇ ਅਜਿਹਾ ਵੀ ਸੁਣਨ ਵਿੱਚ ਆਇਆ ਸੀ ਜੋ ਅੱਜ ਅਸੀਂ ਸੁਣ ਰਹੇ ਹਾਂ ਸੱਚੀ ਹੀ ਅਜਿਹਾ ਕੁਝ ਹੋ ਰਿਹਾ ਹੈ ਸਾਡੇ ਸਮਾਜ ਵਿੱਚ ਖਿਆਲ ਦੇਖਣ ਵਾਲਿਆਂ ਨੂੰ ਲੱਗਦਾ ਹੋਵੇਗਾ ਕਿ ਇਹ ਮਰਦ ਕਮਿਸ਼ਨ ਮੰਨਣਾ ਮਰਦ ਦੇ ਹੱਕ ਵਿੱਚ ਬੋਲਣਾ ਸ਼ਾਇਦ ਕੋਈ ਕਿਸੇ ਤਰ੍ਹਾਂ ਦੀ ਰਾਜਨੀਤੀ ਹੈ ਨਹੀਂ ਦੋਸਤੋ ਅਜੇ ਕੁਝ ਵੀ ਨਹੀਂ ਹੈ ਇਹ ਤਾਂ ਉਹਨਾਂ ਮਰਦਾਂ ਦੇ ਆਵਾਜ਼ ਹੈ ਉਹਨਾਂ ਘਰਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ ਜਿੱਥੇ ਮਰਦ ਬੁਰੀ ਤਰ੍ਹਾਂ ਪੇਸਰੇ ਹਨ ਉਹਨਾਂ ਤੇ ਜਾਗਤੀ ਹੋ ਰਹੀ ਹੈ ਇਹ ਮੁੱਦੇ ਘਰਾਂ ਵਿੱਚੋਂ ਹੀ ਨਿਕਲੇ ਹਨ ਅਤੇ ਘਰਾਂ ਦੇ ਅੰਦਰਾਂ ਵਿੱਚੋਂ ਹੀ ਆਵਾਜ਼ਾਂ ਆ ਰਹੀਆਂ ਹਨ ਕਿ ਮਰਦਾਂ ਦੇ ਹੱਕ ਵਿੱਚ ਕੁਝ ਕੀਤਾ ਜਾਵੇ ਉਹਨਾਂ ਬਾਰੇ ਕੁਝ ਸੋਚਿਆ ਜਾ ਸਕੇ ਜੰਤਰਮੰਤਰ ਦਿੱਲੀ ਵਿਖੇ 19 April ਨੂੰ ਇੱਕ ਜਿਹੇ ਹੀ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ ਜੋ ਮਰਦਾਂ ਦੇ ਹੱਕ ਵਿੱਚ ਆਮੀ ਪਰੇਗਾ ਮਰਦਾਂ ਦੇ ਹੱਕ ਵਿੱਚ ਬੋਲੇਗਾ ਉਸ ਦਾ ਨਾਂ ਹੈ ਮਰਦਾਂ ਦੇ ਹੱਕ ਵਿੱਚ ਸਤਿਆਗ੍ਰਹਿ ਬੇਟਾ ਬਚਾਓ ਸਮਾਜ ਬਚਾਓ ਦੋਸਤੋ ਰੱਬ ਨੇ ਆਰਪ ਦੀ ਜੋ ਹੋਂਦ ਬਣਾਈ ਆ ਕੋਈ ਸੋਚ ਕੇ ਹੀ ਬਣਾਈ ਹੋਣੀ ਆ ਕਿ ਲੜਕੀਆਂ ਦੇ ਜ਼ਿੰਮੇ ਬੱਚੇ ਪੈਦਾ ਕਰਨਾ ਬੱਚਿਆਂ ਦੀ ਪਰਵਿਸ਼ ਕਰਨਾ ਇਹ ਕੰਮ ਨੂੰ ਨਿਉਂ ਸੌਂਪਿਆ ਗਿਆ ਸੀ ਪਰ ਲੜਕੀਆਂ ਦੇ ਪੜ੍ਹਨ ਕਰਕੇ ਕੁਝ ਹਾਲਾਤ ਬਦਲ ਗਏ ਹਨ ਅੱਜ ਦੇ ਬੱਚੀਆਂ ਸ਼ਾਦੀ ਕਰਨ ਲਈ ਤਿਆਰ ਨਹੀਂ ਹਨ ਜੇ ਉਹ ਸ਼ਾਦੀ ਕਰ ਲੈਂਦੀਆਂ ਤਾਂ ਬੱਚਾ ਪੈਦਾ ਕਰਨ ਲਈ ਤਿਆਰ ਨਹੀਂ ਹਨ ਠੀਕ ਹੈ ਹੱਕ ਲੈਣ ਦਾ ਸਭ ਨੂੰ ਹੀ ਹੱਕ ਹੈ ਪਰ ਦੂਜੇ ਦੇ ਹੱਕ ਤੇ ਡਾਕਾ ਮਾਰਨਾ ਕਿੰਨੀ ਕੁ ਸਿਆਣਪ ਦੀ ਗੱਲ ਹੈ ਲੜਕੀਆਂ ਬੇਸ਼ੱਕ ਲੜਕਿਆਂ ਦੇ ਬਰਾਬਰ ਪੜ ਗਈਆਂ ਹਨ ਪਰ ਘਰ ਨੂੰ ਚਲਾਉਣ ਲਈ ਦੋਹਾਂ ਦੇ ਸਹਿਯੋਗ ਦੀ ਜ਼ਰੂਰਤ ਹੈ ਦੋਵੇਂ ਹੀ ਬਰਾਬਰ ਦੇ ਹਿੱਸੇਦਾਰ ਹਨ ਕਿਸੇ ਵੀ ਇੱਕ ਨੂੰ ਦਬਾਇਆ ਨਹੀਂ ਜਾਣਾ ਚਾਹੀਦਾ ਦੋਨਾਂ ਪਾਸਿਆਂ ਤੋਂ ਪੂਰੀ ਤਰ੍ਹਾਂ ਇੱਜ਼ਤ ਹੋਣੀ ਚਾਹੀਦੀ ਹੈ ਰਿਸਪੈਕਟ ਹੋਣੀ ਚਾਹੀਦੀ ਹੈ ਮੈਂ ਕਾ ਕਾਫੀ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ ਮੰਮਤਾ ਦੀ ਮੂਰਤ ਤੇ ਬੜੀ ਵਾਇਰਲ ਹੋਈ ਸੀ ਮੈਨੂੰ ਕਾਫੀ ਖਾਸ ਕਰਕੇ ਇਹ ਵੀਰਾਂ ਨੇ ਫੋਨ ਆਏ ਸਨ ਕਿ ਤੁਸੀਂ ਔਰਤ ਹੋ ਕੇ ਔਰਤ ਦੇ ਖਿਲਾਫ ਕਿਸ ਤਰ੍ਹਾਂ ਲਿਖ ਦਿੱਤਾ ਤਾਂ ਜੀ ਮੈਨੂੰ ਲੱਗਿਆ ਕਿ ਜੋ ਸਮੇਂ ਦੀ ਮੰਗ ਆਇਆ ਮੇਰੇ ਆਸ-ਪਾਸ ਜੋ ਵਿਚ ਰਿਹਾ ਹੈ ਮੈਂ ਉਹ ਹੀ ਆਪਣਾ ਕਲਮ ਤਰੀਰ ਦਿੱਤੀ ਹੈ ਦੋਸਤੋਸ ਕਵਿਤਾ ਦੇ ਬੋਲ ਚੰਨ ਸੀ ਤੇ ਤੇ ਆਨੀ ਅਬਲਾ ਸੀ ਨਹੀਂ ਸਦਾ ਜੋਰ ਸੀ ਗਾਂ ਵਾਂਗੂ ਸੰਗਲ ਫੜਾ ਕੇ ਮਾਪੇ ਦਿੰਦੇ ਤੋਰ ਸੀ ਹੁਣ ਇਹ ਆਪਣਾ ਵਰ ਟੋਲਣੇ ਤੁਰ ਜਾਂਦੀ ਇਕੱਲੀ ਐ ਮਮਤਾ ਦੀ ਇਹ ਮੂਰਤ ਕਿਹੜੇ ਰੋਹੇ ਚੱਲੀ ਐ ਪੜਨਾ ਲਿਖਣਾ ਮਾੜੀ ਗੱਲ ਨਹੀਂ ਸਭ ਹੀ ਪੜਦੇ ਨੇ ਵੱਡੇ ਅਫਸਰ ਬਣ ਕੇ ਹੀ ਪੈਰਾਂ ਤੇ ਖੜਦੇ ਨੇ ਰੱਬਾ ਕਰਦੇ ਪੰਨੀ ਉੱਤੇ ਨજર ਸਵੱਲੀ ਜੀ ਖਬਰੇ ਇਸ ਨੂੰ ਮਾਤਾ ਜਾਰੇ ਕੰਬਲੀ ਚੱਲੀ ਜੀ ਮਮਤਾ ਦੀ ਇਹ ਮਹੁਰਤ ਕਿਹੜੇ ਰਾਹੇ ਚੱਲੀ ਜੀ ਸੁਗੜ ਸੁਹਾਣੀ ਕਹਿੰਦੇ ਸੀ ਹੁਣ ਹੋ ਰਹੀ ਚੱਲੀ ਜੀ ਦੋਸਤੋ ਇੱਕ ਕਵਿਤਾ ਮੇਰੀ ਤਕਰੀਬਨ 20 ਸਾਲ ਪਹਿਲਾਂ ਲਿਖੀ ਹੋ ਸਕਦੀ ਹੈ ਇਸ ਤੋਂ ਜ਼ਿਆਦਾ ਹੀ ਹੋ ਗਿਆ ਹੋਵੇ ਸਮਾਂ ਇਹ ਹੁਣ ਆਪਾਂ ਦੇਖਦੇ ਹਾਂ ਕਿ ਆਸ-ਪਾਸ ਕੈਸਾ ਮਾਹੌਲ ਬਣਿਆ ਪਿਆ ਹੈ ਕਿ ਮਰਦਾਂ ਦੇ ਹੱਕ ਵਿੱਚ ਆਵਾਜ਼ ਥਾਣ ਲਈ ਮਨ ਕਰਦਾ ਹੈ ਸਾਡਾ ਸਭ ਦਾ ਫਰਜ਼ ਬੰਦਾ ਹੈ ਕਿ ਅਸੀਂ ਇਸ ਮੁੱਦੇ ਤੇ ਸੋਚ ਵਿਚਾਰ ਕਰੀਏ ਕਿਤੇ ਸੱਚੀ ਆਪਾਂ ਇਸ ਗੱਲ ਤੋਂ ਵਿਛੜ ਨਾ ਜਾਈਏ ਇਸ ਇਸ ਗੱਲ ਤੋਂ ਦੂਰ ਨਾ ਹੋ ਜਾਈਏ ਕਿ ਸਮ ਆਪਨੇ ਹੱਥੋਂ ਨਿੱਕਲ ਜਾਵੇ ਕਿਆ ਆਪਾਂ ਮਰਦਾਂ ਲਈ ਕੁਝ ਨਾ ਕਰ ਸਕੀਏ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ 10 ਅਪ੍ਰੈਲ ਨੂੰ ਜੋ ਜਨਤਾ ਮੰਤਰ ਵਿਖੇ ਮਰਦਕ ਮਿਸ਼ਨ ਤੇ ਪ੍ਰੋਗਰਾਮ ਹੋਣ ਜਾ ਰਿਹਾ ਹੈ ਸਵੇਰੇ 10 ਵਜੇ ਤਾਂ ਜੋ ਵੀ ਪੈਣਾ ਵੀਰ ਹਮ ਹਮਾ ਕੇ ਉੱਥੇ ਪਹੁੰਚ ਸਕਦੇ ਆ ਪਹੁੰਚੀਏ ਤਾਂ ਜੋ ਅਸੀਂ ਮਰਦਾਂ ਦੇ ਹੱਕਾਂ ਦੀ ਰਾਖੀ ਕਰ ਸਕੀਏ ਸਾਡਾ ਸਭ ਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਅਜਿਹੇ ਮੁੱਦੇ ਸਾਡੇ ਸਾਹਮਣੇ ਆਉਂਦੇ ਹਨ ਤਾਂ ਅਸੀਂ ਸਾਰੇ ਰਲ ਕੇ ਵਿਚਾਰ ਕਰੀਏ ਇਹ ਕਿਸੇ ਇੱਕ ਇਕੱਲੇ ਦੇ ਕਰਨ ਦਾ ਕੰਮ ਨਹੀਂ ਹੈ ਸਭ ਦੇ ਉਪਰਾਲੇ ਨਾਲ ਹੀ ਅਜਿਹੇ ਕੰਮ ਨਿਪਰੇ ਚੜਦੇ ਹਨ ਸੋ 19 April ਨੂੰ ਸਵੇਰੇ 10 ਵਜੇ ਜੰਤਰ ਮੰਤਰ ਤੇ ਮਾਰਦਿਕ ਨਿਸੰ ਦੇ ਹੱਥ ਵਿੱਚ ਇਕੱਠੇ ਹੋਈਏ ਸਾਰੇ ਮਰਦਾਂ ਨੂੰ ਨਿਆਂ ਦਵਾ ਸਕੀਏ ਆਪਾਂ ਸਭ ਜਾਣਦੇ ਆਪਾਂ ਕਹਿੰਦੇ ਸੀ ਪਹਿਲਾਂ ਬੇਟੀ ਬਚਾਓ ਤੇ ਬੇਟੀ ਪੜਾਓ ਹੁਣ ਆਪਾਂ ਕਹਿੰਦੇ ਆ ਕਿ ਬੇਟਾ ਬਚਾਓ ਤੇ ਸਮਾਜ ਬਚਾਓ ਜਾਂ ਬੇਟਾ ਬਚਾਓ ਤਾਂ ਦੇਸ਼ ਬਚਾਓ ਸੋ ਮੇਰੀਆਂ ਇਹਨਾਂ ਗੱਲਾਂ ਤੇ ਵਿਚਾਰ ਕਰਿਓ ਸਾਰੇ ਜਾਣੇ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਖਿਮਾ ਵੀ ਚਾਹਚਾਂ ਹਾਰ ਜੋ ਮੇਰੇ ਮਨ ਵਿੱਚ ਆਇਆ ਮੈਂ ਆਪ ਜੇ ਸੁਹੇਰਤ ਪਹਿਨਾ ਦੀ ਰਣਾਈ ਸੰਜਿਆ ਕੀਤਾ ਹੈ ਸੋ ਆਪ ਜੀ ਦੇਖੋ ਫਰਮ ਦੀ ਫੋਰਟ ਪੰਨੀ ਪੰਵਾਂਸ ਧੰਨਵਾਦ